ਲੜੀਆਂ ਵੀ ਬਹੁਤ ਲਾ ਲਈਆਂ, ਦੀਵੇ ਵੀ ਬਹੁਤ ਬਾਲ ਲਏ, ਪਰ ਹੁਣ ਆਪਾਂ ਅੰਦਰਲੇ ਦੀਵੇ ਜਗਾਈਏ, ਅੰਦਰਲਾ ਜਿਹੜਾ ਹਨੇਰਾ ਉਹਨੂੰ ਆਪਾਂ ਦੂਰ ਕਰੀਏ। ਦੀਵਾਲੀ ਹੈ ਜਿਹੜੀ ਕਾਲੀ ਰਾਤ ਮੰਨੀ ਜਾਂਦੀ ਹੈ, ਅਮਾਵਸ ਦੀ ਰਾਤ ਮੰਨੀ ਜਾਂਦੀ ਹੈ, ਕਾਲੀ ਰਾਤ ਕਹਿੰਦੇ ਨੇ ਇਹਨੂੰ। ਤੇ ਇਹਦਾ ਜਿਹੜਾ ਹਨੇਰਾ ਇਹ ਕਦੋਂ ਦੂਰ ਹੋਣਾ? ਜਦੋਂ ਆਪਾਂ ਅਭਿਆਸ ਕਰਾਂਗੇ, ਸਿਮਰਨ ਕਰਾਂਗੇ, ਤਾਂ ਬੈਠਾਂਗੇ। ਤੇ ਇਹਦੇ ਵਿੱਚ ਟਾਈਮਿੰਗ ਅਸੀਂ ਪਾਈ ਹੋਈ ਆ ਤੇ ਸਾਰੇ ਜੁੜੀਏ, ਆਪਾਂ ਆਪਣੇ ਅੰਦਰਲੇ ਹਨੇਰਿਆਂ ਨੂੰ ਦੂਰ ਕਰੀਏ, ਆਪਣੇ ਅੰਦਰ ਵੀ ਦੀਵਾ ਜਲਾਈਏ, ਆਪਣੇ ਅੰਦਰ ਵੀ ਰੋਸ਼ਨੀ ਲਿਆਈਏ, ਕਾਮ ਕ੍ਰੋਧ ਈਰਖਾ ਤੋਂ ਕਿਨਾਰਾ ਕਰੀਏ, ਨੈਗੇਟਿਵਿਟੀਆਂ ਤੋਂ ਬਚਾਅ ਕਰੀਏ। ਤੇ ਇੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇੱਦਾਂ ਦੇ ਕੰਮ ਕਰਦੇ ਨੇ, ਕਾਲੇ ਇਲਮ ਕਰਦੇ ਨੇ, ਉਹਨਾਂ ਤੋਂ ਬਚਾਅ ਕਰੀਏ। ਬਚਾਅ ਕਿੱਦਾਂ ਹੋਣਾ? ਸਿਮਰਨ ਅਭਿਆਸ ਨਾਲ ਹੀ ਹੋਣਾ। ਤੇ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਮਿਹਰ ਕਰਨ ਤੁਹਾਡੇ ਤੇ, ਕਿਰਪਾ ਰੱਖਣ।